ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਫਰਮਾਨ ਕਰਦੇ ਨੇ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਮਹਾਰਾਜ ਕਹਿੰਦੇ ਪੰਜਾਂ ਤੱਤਾਂ ਦੇ ਇਸ ਸਰੀਰ ਦੇ ਉੱਪਰ ਟੇਕ ਨਹੀਂ ਲਾਉਣੀ, ਉਹਨਾਂ ਦੇ ਵਿੱਚ ਧਿਆਨ ਨਹੀਂ ਰੱਖਣਾ, ਕਿਉਂਕਿ ਇਹ ਪੰਜਾਂ ਤੱਤਾਂ ਦੇ ਪੁਤਲੇ ਅਕਾਲ ਪੁਰਖ ਨੇ ਬਣਾਏ ਹੈ। ਇਸ ਕਰਕੇ ਜੋ ਦੇਣ ਵਾਲੇ ਨੇ ਉਹਨਾਂ ਦੇ ਵਿੱਚ, ਉਸ ਭਗਵਾਨ ਦੇ ਵਿੱਚ, ਉਸ ਪ੍ਰਕਾਸ਼ ਦੇ ਵਿੱਚ, ਉਸ ਸ਼ਬਦ ਦੇ ਵਿੱਚ ਧਿਆਨ ਲਾ ਕੇ ਰੱਖਣਾ, ਜਿੱਥੋਂ ਇਹ ਸਾਰੇ ਆਕਾਰ ਤੇ ਪੰਜਾਂ ਤੱਤਾਂ ਦੇ ਸਰੀਰ ਬਣੇ ਨੇ। ਇਸ ਕਰਕੇ ਕਹਿੰਦੇ ਕਿਸੇ ਮਨੁੱਖ ਦਾ ਜਿਹੜਾ ਆਸਰਾ ਹੈ ਉਹ ਉੱਕਾ ਹੀ ਵਿਅਰਥ ਸਮਝ। ਫਿਰ ਫਰਮਾਨ ਕਰਦੇ ਨੇ, ਜਿਸ ਕੇ ਦੀਏ ਰਹੇ ਅਘਾਏ, ਬਹੁਰ ਨ ਤ੍ਰਿਸ਼ਨਾ ਲਾਗੇ ਆਏ, ਮਾਰੇ ਰਾਖੇ ਏਕੋ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਕਹਿੰਦੇ ਜਿਨ੍ਹਾਂ ਦੇ ਦਿੱਤਿਆਂ, ਯਾਨੀ ਸਵਾਸ ਦੇ ਕੇ ਉਹ ਜ਼ਿੰਦਾ ਰੱਖ ਰਹੇ ਨੇ, ਜੇ ਉਹਨਾਂ ਦੇ ਦਿੱਤਿਆਂ ਆਪਾਂ ਨਹੀਂ ਰੱਜ ਸਕਦੇ ਤਾਂ ਸਾਡੀ ਤ੍ਰਿਸ਼ਨਾ ਜਿਹੜੀ ਹੈ ਉਹ ਖਤਮ ਨਹੀਂ ਹੋ ਸਕਦੀ। ਤਾਂ ਇਸ ਕਰਕੇ ਮਹਾਰਾਜ ਕਹਿੰਦੇ ਤ੍ਰਿਸ਼ਨਾ ਕਿੱਥੇ ਖਤਮ ਹੋਏਗੀ? ਜਦੋਂ ਆਪਾਂ ਪੰਜਾਂ ਤੱਤਾਂ ਦੇ ਸਰੀਰ 'ਚੋਂ ਉਸ ਮਾਲਕ ਦੀ ਸੁੰਨ ਵਿੱਚ ਜਾ ਕੇ ਉਹਨਾਂ ਦੀ ਖੋਜ ਕਰਾਂਗੇ, ਸਹਿਜ ਦੇ ਵਿੱਚ ਬੈਠਾਂਗੇ। ਤਾਂ ਹੀ ਕਹਿੰਦੇ ਮਾਰੇ ਰਾਖੇ ਏਕੋ ਆਪ, ਮਾਨੁਖ ਕੇ ਕੁਛ ਨਾਹੀ ਹਾਥ। ਇਸ ਕਰਕੇ ਕਹਿੰਦੇ ਜਿਹੜੇ ਨਾਸ ਕਰਨ ਵਾਲੇ ਨੇ ਤੇ ਪਾਲਣ ਵਾਲੇ ਨੇ, ਉਹ ਇੱਕ ਅਵਸਥਾ ਦੇ ਅਫੁਰ ਅਵਸਥਾ 'ਚ ਬੈਠੇ ਨੇ ਮਾਲਕ ਸੱਚੇ ਪਾਤਸ਼ਾਹ। ਇਸ ਕਰਕੇ ਜਿਹੜੇ ਇੱਧਰ ਆਕਾਰ ਰੂਪ 'ਚ ਆ ਗਏ, ਕਹਿੰਦੇ ਉਹਨਾਂ ਦੇ ਹੱਥ 'ਚ ਕੁਛ ਵੀ ਨਹੀਂ ਹੈ। ਸਿਰਫ ਆਪਾਂ ਆਕਾਰ ਤੋਂ ਨਿਰਾਕਾਰ ਦੇ ਵਿੱਚ ਸਮਾ ਸਕਦੇ ਹਾਂ। ਇਸ ਕਰਕੇ ਕਹਿੰਦੇ ਮਾਨੁਖ ਕੀ ਕਿਛ ਨਾਹੀ ਹਾਥ। ਫਿਰ ਫਰਮਾਨ ਕਰਦੇ ਨੇ, ਤਿਸ ਕਾ ਹੁਕਮ ਬੂਝ ਸੁਖ ਹੋਏ, ਤਿਸ ਕਾ ਨਾਮ ਰਖ ਕੰਠ ਪਰੋਏ। ਹੁਣ ਕਹਿੰਦੇ ਹੁਕਮ ਨੂੰ ਬੁੱਝੋ, ਜਿਸ ਨੂੰ ਗੁਰੂ ਨਾਨਕ ਦੇਵ ਜੀ ਕਹਿੰਦੇ ਨਾ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੇ ਜੇ ਬੁੱਝੇ ਤਾਂ ਹਉਮੈ ਕਹੇ ਨਾ ਕੋਏ। ਹੁਣ ਹੁਕਮ ਕੀ ਹੈ? ਮਾਲਕ ਦੇ ਮੁਖ ਦੀ ਆਵਾਜ਼, ਉਹ ਨਾਮ। ਕਹਿੰਦੇ ਜਦੋਂ ਤੁਸੀਂ ਉਸ ਨਾਮ ਨੂੰ ਸੁਣਨਾ ਸ਼ੁਰੂ ਕਰੋਗੇ ਤਾਂ ਤੁਹਾਨੂੰ ਸੁੱਖ ਮਿਲਣਾ ਮਹਾਰਾਜ ਕਹਿੰਦੇ ਸ਼ੁਰੂ ਹੋ ਜਾਏਗਾ, ਆਪਾਂ ਉਹਦੇ 'ਚ ਰੰਗੇ ਜਾਵਾਂਗੇ। ਫਿਰ ਇਸ ਕਰਕੇ ਕਹਿੰਦੇ ਕਿਉਂ ਨਾ ਉਸ ਨਾਮ ਨੂੰ ਹੀ ਕੰਠ ਦੇ ਵਿੱਚ ਪਰੋ ਲਈਏ। ਜਦੋਂ ਆਪਾਂ ਨਾਮ ਸ਼ਬਦ ਕਰਾਂਗੇ, ਜਪਾਂਗੇ, ਸੰਸਾਰੀ ਤੌਰ ਤੇ ਤਾਂ ਰਸਨਾ ਦੁਆਰਾ ਜਪ ਰਹੇ ਹਾਂ, ਲੇਕਿਨ ਜਦੋਂ ਸਹਿਜ ਦੇ ਵਿੱਚ ਜਾ ਕੇ ਉਸ ਸ਼ਬਦ ਨੂੰ ਫੜ ਲਾਂਗੇ, ਨਾਮ ਨੂੰ ਸੁਣਨਾ ਕਰਾਂਗੇ, ਜਿਹੜੀ ਮਨ ਦੀਆਂ ਸੂਖਮ ਗਿਆਨ ਇੰਦਰੀਆਂ ਸੁਣਦੀਆਂ ਨੇ, ਕਹਿੰਦੇ ਜਦੋਂ ਉਸ ਨਾਮ ਨੂੰ ਆਪਾਂ ਸੁਣਾਂਗੇ, ਉਸ ਨੂੰ ਕੰਠ 'ਚ ਪਰੋ ਕੇ ਰੱਖੋ। ਫਿਰ ਕਹਿੰਦੇ ਸਿਮਰ ਸਿਮਰ ਪ੍ਰਭ ਸੋਏ, ਨਾਨਕ ਬਿਗਨ ਨਾ ਲਾਗੇ ਕੋਈ। ਫਿਰ ਜਿਹੜੇ ਸੰਸਾਰੀ ਤੌਰ ਤੇ ਜਿਹੜੇ ਬਿਘਨ ਆਪਾਂ ਨੂੰ ਲੱਗਦੇ ਆ, ਵਿਚਾਰ ਆਉਂਦੇ ਆ, ਥਾਟਸ ਆਉਂਦੇ ਆ, ਦੁੱਖ ਸੁੱਖ ਦਾ ਡਰ ਲੱਗਦਾ, ਸੰਸਾਰ ਦੀ ਊਚ ਨੀਚ ਦਾ ਡਰ ਲੱਗਦਾ, ਕਹਿੰਦੇ ਉਹ ਜਿਹੜੇ ਵਿਘਨ ਹੈ ਉਹ ਬੰਦ ਹੋ ਜਾਣਗੇ, ਕਿਉਂਕਿ ਸਿਮਰ ਸਿਮਰ ਕੇ ਐਨੀ ਸਹਿਜ ਅਵਸਥਾ 'ਚ ਮਨ ਚਲਾ ਜਾਏਗਾ ਉਸ ਸ਼ਬਦ ਦੁਆਰਾ, ਤੇ ਮਹਾਰਾਜ ਕਹਿੰਦੇ ਤੁਹਾਨੂੰ ਬਿਲਕੁਲ ਵੀ ਵਿਘਨ ਨਹੀਂ ਲੱਗੇਗਾ, ਕਿਉਂਕਿ ਉਸ ਇੱਕ ਦ੍ਰਿਸ਼ਟ ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਵਿੱਚ ਸਾਡੀ ਵੀ ਦ੍ਰਿਸ਼ਟੀ ਇੱਕ ਹੋ ਜਾਏਗੀ। ਅਸੀਂ ਵੀ ਉਹਨਾਂ ਦੇ ਵਿੱਚ ਸਮਾਣਾ ਸ਼ੁਰੂ ਕਰ ਦਾਂਗੇ, ਨਾਮ ਸੁਣਾਂਗੇ, ਉਹਨਾਂ ਦੇ ਨੇਤਰਾਂ ਦੁਆਰਾ ਵੀ ਦਰਸ਼ਨ ਕਰਨ ਦੀ ਤਾਂਘ ਰੱਖਾਂਗੇ ਤੇ ਮਹਾਰਾਜ ਸਾਨੂੰ ਸੌਖਾ ਕਰਦੇ ਜਾਣਗੇ। ਇੱਧਰੋਂ ਸੰਸਾਰੀ ਤੌਰ ਦੇ ਉੱਪਰ ਜਿਹੜੇ ਸਾਡੇ ਵਿਚਾਰ ਨੇ ਉਹ ਖਤਮ ਹੁੰਦੇ ਜਾਣਗੇ ਤੇ ਫਿਰ ਵਿਘਨ ਸਾਨੂੰ ਕੋਈ ਨਹੀਂ ਲੱਗੇਗਾ। ਫਿਰ ਕਹਿੰਦੇ ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ, ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਲੈ ਜੀਓ। ਹੁਣ ਕਹਿੰਦੇ ਜਦੋਂ ਨਾਮ ਪ੍ਰਗਟ ਹੋ ਗਿਆ, ਫਿਰ ਉਹਨਾਂ ਦੀ ਉਸਤਤ ਜਿਹੜੀ ਹੈ ਸੁਰਤ ਦੁਆਰਾ ਆਪਣੇ ਆਪ ਹੋਣ ਲੱਗ ਜਾਂਦੀ ਹੈ, ਉਸ ਨਿਰੰਕਾਰ ਸੱਚੇ ਪਾਤਸ਼ਾਹ ਦੀ ਵਡਿਆਈ ਹੋਣ ਲੱਗ ਜਾਂਦੀ ਹੈ। ਫਿਰ ਕਹਿੰਦੇ ਕਹਿੰਦੇ ਮੇਰੇ ਮਨ, ਕਹਿੰਦੇ ਇਹੀ ਸੱਚਾ ਵਿਹਾਰ ਹੈ, ਕਰ ਮਨ ਮੇਰੇ ਸਤ ਵਿਵਹਾਰ, ਕਹਿੰਦੇ ਇਹੀ ਸੱਚਾ ਵਿਵਹਾਰ ਕਰ, ਉਸ ਨਾਮ ਨੂੰ ਸੁਣੋ, ਕਿਉਂਕਿ ਨਾਮ ਸੁਣੋਗੇ ਕਹਿੰਦੇ ਨਿਰਮਲ ਰਸਨਾ ਅੰਮ੍ਰਿਤ ਪੀਓ। ਕਹਿੰਦੇ ਅੰਮ੍ਰਿਤ ਦੀ ਜਿਹੜੀ ਅੰਮ੍ਰਿਤ ਜਿਹੜਾ ਨਾ ਉਹ ਵਾਹਿਗੁਰੂ ਜੀ ਉਹ ਆਪਣੇ ਆਪ ਹੀ ਅੰਦਰੋਂ ਪ੍ਰਗਟ ਹੋ ਜਾਏਗਾ, ਸਾਨੂੰ ਅੰਮ੍ਰਿਤ ਰਸਨਾ ਤੇ ਆਉਣ ਲੱਗ ਜਾਏਗਾ। ਤਾਂ ਹੀ ਕਹਿੰਦੇ ਨੇ ਸਦਾ ਸੁਹੇਲਾ ਕਰ ਲੈ ਜੀਓ। ਕਹਿੰਦੇ ਫਿਰ ਆਪਣੇ ਆਪ ਨੂੰ ਤੁਹਾਡੀ ਜਿਹੜੀ ਅੰਤਰ ਆਤਮਾ ਉਹ ਸੌਖੀ ਹੋ ਜਾਏਗੀ, ਕਿਉਂਕਿ ਉਹ ਸੱਚ ਵਿੱਚ ਸਮਾਣ ਲੱਗ ਜਾਏਗੀ, ਮਨ ਵੀ ਥਿਰ ਘਰ ਦਾ ਵਾਸੀ ਬਣ ਜਾਏਗਾ। ਤੇ ਉਹ ਜਿਹੜਾ ਮਾਲਕ ਕੋਲ ਖਜ਼ਾਨਾ ਪਿਆ ਸ਼ਬਦ ਤੇ ਸੱਚ ਤੇ ਅੰਮ੍ਰਿਤ, ਉਹ ਸਾਨੂੰ ਮਿਲ ਜਾਏਗਾ। ਤੇ ਮਹਾਰਾਜ ਕਹਿੰਦੇ ਇਸ ਤਰ੍ਹਾਂ ਦਾ ਜੀਵਨ ਜੀਓ। ਸੁਖਮਨੀ ਸਾਹਿਬ ਦੇ ਵਿੱਚ ਮਹਾਰਾਜ ਨੇ ਬਹੁਤ ਸੋਹਣਾ ਸਮਝਾਇਆ, ਇਸ ਕਰਕੇ ਕਹਿੰਦੇ ਆ ਆਪਾਂ ਦੁਬਾਰਾ ਬਚਨ ਕਰਦੇ ਹਾਂ ਕਿ ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਇਸੇ ਪ੍ਰਕਾਰ ਮਹਾਰਾਜ ਕਹਿੰਦੇ ਉਹਨਾਂ ਦੇ ਸ਼ਬਦ ਦੇ ਵਿੱਚ ਸਮਾ ਕੇ ਜੀਵਨ ਗੁਜ਼ਾਰਨਾ, ਸਿਮਰਨ ਕਰਦਿਆਂ ਹੋਇਆਂ ਆਪਣੇ ਆਪ ਨੂੰ ਮਹਾਰਾਜ ਦੇ ਅਧੀਨ ਕਰ ਦੇਣਾ, ਸਰੈਂਡਰ ਕਰ ਦੇਣਾ, ਕਿਉਂਕਿ ਇਹ ਪ੍ਰੇਮਾ ਭਗਤੀ ਹੈ। ਕਿਉਂਕਿ ਜਿੰਨਾ ਆਪਾਂ ਉਹਨਾਂ ਦੇ ਅੱਗੇ ਸਰੈਂਡਰ ਕਰਦੇ ਜਾਵਾਂਗੇ, ਸਮਰਪਣ ਕਰਦੇ ਜਾਵਾਂਗੇ, ਮਹਾਰਾਜ ਆਪ ਆਪ ਹੀ ਖੁਸ਼ ਹੋ ਕੇ ਸਾਨੂੰ ਅੰਮ੍ਰਿਤ ਦੀ ਦਾਤ ਤੇ ਸ਼ਬਦ ਦੀ ਦਾਤ ਤੇ ਆਪਣੇ ਦਰਸ਼ਨ ਦੇਣਗੇ। ਸੋ ਇੰਨੇ ਕੁ ਬਚਨ ਕਰਦੇ ਹੋਏ ਕੋਈ ਅੱਖਰ ਵੱਧ ਘੱਟ ਹੋ ਜਾਂਦਾ, ਆਪ ਜੀ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਨੇ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।